ਸ਼ਰਾਬੀ ਮਰ ਗਏ।
ਠੀਕ ਹੈ ਜੀ।
ਉਹਨਾਂ ਨੂੰ ਦਸ ਲੱਖ ਰੁਪਈਆ ਦਿੱਤਾ, ਇੱਕ ਨੂੰ ਨੌਕਰੀ ਦਿੱਤੀ।
ਹਾਂਜੀ।
ਪਰਿਵਾਰ ਨੂੰ।
ਹਾਂਜੀ।
ਵੀ ਜਾਂ ਸ਼ਰਾਬੀਆਂ ਨੂੰ ਦਸ ਲੱਖ ਦੇਣਾ, ਫਿਰ ਯੁੱਧ ਨਸ਼ਿਆਂ ਵਿਰੁੱਧ ਦਾ ਕੀ ਅਰਥ ਰਹਿ ਗਿਆ?
ਹਾਂਜੀ, ਹਾਂ, ਬਿਲਕੁਲ।
ਆ ਜਿਹੜਾ ਹੁਣ ਅਗਨਵੀਰ ਫੌਜੀ ਸ਼ਹੀਦ ਹੋ ਗਿਆ, ਉਹਦੀ ਕੋਈ ਪੁੱਛ ਪੜਤਾਲ ਨਹੀਂ, ਉਹਦੀ ਬੇਕਦਰੀ।
ਹਾਂਜੀ, ਹਾਂਜੀ।
ਇੱਕ ਸ਼ਰਾਬੀ ਨਸ਼ਈ ਸ਼ਰਾਬ ਪੀ ਕੇ ਮਰ ਗਿਆ, ਉਹਨੂੰ ਦਸ ਲੱਖ ਤੇ ਨੌਕਰੀ ਘਰ ਦੇ ਵਿੱਚ।
ਹਾਂਜੀ।
ਵੀ ਇਸ ਸਰਕਾਰ ਨੇ ਜਵਾਨਾਂ ਤੇ ਕਿਸਾਨਾਂ ਨੂੰ ਕੁੱਟਿਆ ਤੇ ਸ਼ਰਾਬੀਆਂ ਨੂੰ ਸ਼ਹੀਦਾਂ ਦੇ ਵਾਂਗ ਸਨਮਾਨਿਤ ਕੀਤਾ।
ਹੂੰ
ਤਾਂ ਲੋਕਾਂ ਦੇ ਅੰਦਰ ਦਾ ਦਰਦ ਹੈ ਵੀ ਜਿੱਥੇ ਦੇਸ਼ ਭਗਤਾਂ ਨੂੰ ਕਦਰੀ ਨਾਲ ਦੇਖਿਆ ਗਿਆ ਤੇ ਨਸ਼ਈਆਂ ਨੂੰ ਸਨਮਾਨਿਆ ਗਿਆ, ਤੇ ਉਹਨਾਂ ਹਾਲਾਤਾਂ 'ਚ ਯੁੱਧ ਨਸ਼ਿਆਂ ਵਿਰੁੱਧ ਦਾ ਕੋਈ ਮਤਲਬ ਨਹੀਂ।
ਬਿਲਕੁਲ ਜੀ। ਠੀਕ ਹੈ ਜੀ। ਹੂੰ ਹੂੰ ਬਿਲਕੁਲ, ਇਹ ਇੱਕ
ਇਹ ਤਾਂ ਪਿੰਡ ਦੇ ਹਰ ਖੁੰਡ ਦੇ ਉੱਤੇ, ਚੁਰਾਹੇ ਦੇ ਉੱਤੇ, ਤਰਵੈਣੀਆਂ ਉੱਤੇ, ਦਰਵਾਜ਼ਿਆਂ ਉੱਤੇ ਗੱਲ ਹੁੰਦੀ ਹੈ।
ਚਰਾ ਹਾਂਜੀ, ਗੱਲ ਹੁੰਦੀ ਹੈ। ਹਾਂਜੀ ਹਾਂਜੀ।
ਇਸ ਤਰ੍ਹਾਂ ਮਤਲਬ ਸ਼ਰਾਬੀਆਂ ਨੂੰ ਤੁਸੀਂ ਵੀਰ ਗਤੀ ਦੇ ਇਦਾਂ ਸਨਮਾਨ ਦੇਣ ਵਾਲੀ ਗੱਲ ਹੋ ਗਈ
ਹਾਂਜੀ ਹਾਂਜੀ, ਬਿਲਕੁਲ। ਸਵਰਨ ਸਿੰਘ ਜੀ, ਪਿਛਲੇ ਦਿਨੀ ਕਾਫੀ ਇੱਕ ਦੁਖਾਂਤ ਵਾਪਰਿਆ ਹੈ, ਅਹ ਲੋਕ ਆ ਜਿਹੜੇ ਉਹ ਜ਼ਹਿਰੀਲੀ ਸ਼ਰਾਬ ਨਾਲ ਅਹ ਮਰੇ ਆ।
ਹਾਂ ਜੀ।
ਅਹ ਪਹਿਲਾਂ ਵੀ ਕਾਫੀ ਹੁੰਦਾ ਰਿਹਾ ਹੈ ਤੇ ਇਹ ਤਾਂ ਲੇਟੈਸਟ ਹੈ, ਆਪਾਂ ਗੱਲ ਕਰਦੇ ਹਾਂ, ਤੇ ਇਹਦੀ ਕਾਫੀ ਚਰਚਾ ਜਿਹੜੀ ਮੀਡੀਆ ਦੇ ਵਿੱਚ ਵੀ ਕਾਫੀ ਰਹੀ ਹੈ।
ਹਾਂਜੀ। ਹਾਂਜੀ।
ਤੁਸੀਂ ਇਸ ਸੰਦਰਭ ਦੇ ਵਿੱਚ ਅਹ, ਕਿਵੇਂ ਦੇਖਦੇ ਹੋ ਸਥਿਤੀ ਹੈ, ਕਿਵੇਂ ਦਾ ਇਹ ਮਾਹੌਲ ਆ, ਕਿਵੇਂ ਬਣਦਾ ਜਾ ਰਿਹਾ ਮਾਹੌਲ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਦੁਰਘਟਨਾ ਵਾਪਰੀ ਉਹ ਦੁਖਦਾਈ ਹੈ, ਤੇ ਇਸ ਤੋਂ ਜਿਹੜੀ ਇਹ ਕਾਂਡ ਚਰਚਾ ਦੇ ਵਿੱਚ ਆਇਆ ਉਹ ਸਰਕਾਰ ਦਾ ਤੁਗਲਕੀ ਫੈਸਲਾ ਹੈ।
ਹਾਂਜੀ, ਹਾਂਜੀ। ਹਾਂਜੀ।
ਸ਼ਰਾਬ ਦੇ ਨਾਲ ਸ਼ਰਾਬ ਗਲਤ ਹੋਣ ਕਰਕੇ ਸ਼ਰਾਬੀ ਮਰ ਗਏ।
ਠੀਕ ਹੈ ਜੀ।
ਉਹਨਾਂ ਨੂੰ ਦਸ ਲੱਖ ਰੁਪਈਆ ਦਿੱਤਾ, ਇੱਕ ਨੂੰ ਨੌਕਰੀ ਦਿੱਤੀ।
ਹਾਂਜੀ।
ਪਰਿਵਾਰ ਨੂੰ।
ਹਾਂਜੀ।
ਤੇ ਇਹ ਤਾਂ ਨਸ਼ਈਆਂ ਨੂੰ ਉਤਸ਼ਾਹ ਕਰਨ ਵਾਲਾ ਫੈਸਲਾ ਸਰਕਾਰ ਦਾ, ਤਾਂ ਜਿਹੜਾ ਤੁਸੀਂ ਕਹਿ ਰਹੇ ਸੀ ਨਾ, ਤਾਂ ਇਸ ਗੱਲ ਦਾ ਕਿੰਤੂ ਪਰੰਤੂ ਹੋਇਆ।
ਹਾਂ, ਠੀਕ ਹੈ ਜੀ। ਤੇ ਲੋਕਾਂ ਨੇ ਬੁਰਾ ਮਨਾਇਆ ਵੀ ਨਾਲੇ ਤਾਂ ਉਹ ਗਲਤ ਕੰਮ ਕਰਿਆ, ਸ਼ਰਾਬੀ ਆ, ਤੇ ਨਾਲੇ ਫਿਰ ਉਹਨਾਂ ਨੂੰ ਫਿਰ ਪੈਸੇ ਵੀ ਦਿੱਤੇ ਤੇ ਉਹਨਾਂ ਦੀ ਹੈਲਪ ਵੀ ਕਰੀ, ਮਦਦ ਵੀ ਕਰੀ।
ਇਹ ਹਾਂਜੀ, ਗਲਤ ਕੰਮ ਕਰਦੇ ਆ ਜੀ। ਸੁਰਿੰਦਰ ਸਿੰਘ ਜੀ, ਲੋਕ ਤਾਂ ਹੁਣ ਇਹ ਘਰ ਘਰ ਮੂੰਹ ਤੇ ਚੜੀ ਹੋਈ ਹੈ ਵੀ ਜਾਂ ਸ਼ਰਾਬੀਆਂ ਨੂੰ ਦਸ ਲੱਖ ਦੇਣਾ, ਫਿਰ ਯੁੱਧ ਨਸ਼ਿਆਂ ਵਿਰੁੱਧ ਦਾ ਕੀ ਅਰਥ ਰਹਿ ਗਿਆ?
ਹਾਂਜੀ, ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤਾਂ ਪਿੰਡ ਦੇ ਹਰ ਖੁੰਡ ਦੇ ਉੱਤੇ, ਚੁਰਾਹੇ ਦੇ ਉੱਤੇ, ਤਰਵੈਣੀਆਂ ਉੱਤੇ, ਦਰਵਾਜ਼ਿਆਂ ਉੱਤੇ ਗੱਲ ਹੁੰਦੀ ਹੈ।
ਇਹ ਇੱਕ ਚਰਾ ਹਾਂਜੀ, ਗੱਲ ਹੁੰਦੀ ਹੈ। ਹਾਂਜੀ ਹਾਂਜੀ।
ਇਸ ਤਰ੍ਹਾਂ ਮਤਲਬ ਸ਼ਰਾਬੀਆਂ ਨੂੰ ਤੁਸੀਂ ਵੀਰ ਗਤੀ ਦੇ ਇਦਾਂ ਸਨਮਾਨ ਦੇਣ ਵਾਲੀ ਗੱਲ ਹੋ ਗਈ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਤਲਬ ਤਾਂ ਲੋਕਾਂ ਨੇ ਸਰਕਾਰ ਦੇ ਇਸ ਫੈਸਲੇ ਨੂੰ ਬੁਰਾ ਮਨਾਇਆ। ਦੂਜੇ ਸ਼ਬਦਾਂ 'ਚ ਇਹ ਕਹਿ ਲਓ ਵੀ ਲੋਕਾਂ ਨੇ ਇਹਨੂੰ ਰੱਦ ਕਰਤਾ, ਨਿਖੇਧੀ ਕੀਤੀ।
ਰੱਦ ਕਰ ਦਿੱਤਾ।
ਲੋਕਾਂ 'ਚ ਜਿਹੜਾ ਰੋਹ ਸਰਕਾਰ ਵਿਰੁੱਧ ਜਾਗਿਆ ਨਾ, ਵੀ ਇੱਕ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ, ਸੁਰੱਖਿਆ ਨੂੰ ਬਚਾਉਣ ਦੇ ਲਈ ਸਰਹੱਦ ਦੇ ਉੱਤੇ ਲੜ ਕੇ ਮਰ ਕੇ ਸ਼ਹੀਦ ਹੋ ਗਿਆ,
ਹਾਂਜੀ, ਹਾਂ ਹਾਂਜੀ।
ਉਹਦੇ ਤੁਸੀਂ ਸੰਸਕਾਰ ਦੇ ਉੱਤੇ ਸਲਾਮੀ ਦੇਣ ਵੀ ਨਹੀਂ ਗਏ,
ਸਲਾਮੀ ਦੇ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਅਧਿਕਾਰੀ ਨਹੀਂ ਗਿਆ, ਕੋਈ ਉਹਦੇ ਘਰ ਅਫਸੋਸ ਕਰਨ ਨਹੀਂ ਗਈ ਸਰਕਾਰ, ਪੰਜਾਬ ਸਰਕਾਰ।
ਹਾਂਜੀ। ਹਾਂਜੀ।
ਫੌਜ ਦੇ ਵਿੱਚ ਸ਼ਹੀਦ ਹੋਇਆ,
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ ਤਾਂ ਇਤਿਹਾਸ ਯਾਦ ਰੱਖੂਗਾ।
ਹਾਂਜੀ।
ਆ ਜਿਹੜਾ ਹੁਣ ਅਗਨਵੀਰ ਫੌਜੀ ਸ਼ਹੀਦ ਹੋ ਗਿਆ, ਉਹਦੀ ਕੋਈ ਪੁੱਛ ਪੜਤਾਲ ਨਹੀਂ, ਉਹਦੀ ਬੇਕਦਰੀ।
ਹਾਂਜੀ। ਹਾਂਜੀ।
ਇੱਕ ਸ਼ਰਾਬੀ ਨਸ਼ਈ ਸ਼ਰਾਬ ਪੀ ਕੇ ਮਰ ਗਿਆ, ਉਹਨੂੰ ਦਸ ਲੱਖ ਤੇ ਨੌਕਰੀ ਘਰ ਦੇ ਵਿੱਚ।
ਹਾਂਜੀ।
ਇਹ ਤਾਂ ਇੱਕ ਤੱਤ ਨਿਕਲਿਆ ਜਿਹੜਾ ਇਤਿਹਾਸ ਦੇ ਉੱਤੇ ਲਿਖਿਆ ਜਾਣਾ ਹਿੱਕ ਉੱਤੇ ਵੀ ਇਸ ਸਰਕਾਰ ਨੇ ਜਵਾਨਾਂ ਤੇ ਕਿਸਾਨਾਂ ਨੂੰ ਕੁੱਟਿਆ ਤੇ ਸ਼ਰਾਬੀਆਂ ਨੂੰ ਸ਼ਹੀਦਾਂ ਦੇ ਵਾਂਗ ਸਨਮਾਨਿਤ ਕੀਤਾ।
ਬਿਲਕੁਲ ਜੀ, ਬਿਲਕੁਲ। ਹੂੰ।
ਤਾਂ ਲੋਕਾਂ ਦੇ ਅੰਦਰ ਦਾ ਦਰਦ ਹੈ ਵੀ ਜਿੱਥੇ ਦੇਸ਼ ਭਗਤਾਂ ਨੂੰ ਕਦਰੀ ਨਾਲ ਦੇਖਿਆ ਗਿਆ ਤੇ ਨਸ਼ਈਆਂ ਨੂੰ ਸਨਮਾਨਿਆ ਗਿਆ, ਤੇ ਉਹਨਾਂ ਹਾਲਾਤਾਂ 'ਚ ਯੁੱਧ ਨਸ਼ਿਆਂ ਵਿਰੁੱਧ ਦਾ ਕੋਈ ਮਤਲਬ ਨਹੀਂ।
ਬਿਲਕੁਲ ਜੀ। ਠੀਕ ਹੈ ਜੀ। ਹੂੰ ਹੂੰ।